ਸ਼ਰਮ ਆਉਣੀ ਚਾਹੀਦੀ ਹੈ ਇਸ ਮੰਤਰੀ ਨੂੰ ਤੇ ਇਸ ਸਰਕਾਰ ਨੂੰ ਤੇ ਇਸ ਪਾਰਟੀ ਨੂੰ। ਤੁਸੀਂ ਕਹਿੰਦੇ ਹੋ ਜੇ ਸਰਕਾਰੀ ਠੇਕੇ ਤੋਂ ਸ਼ਰਾਬ ਨਹੀਂ ਲਿੱਤੀ ਤੇ ਨਜਾਇਜ਼ ਸ਼ਰਾਬ ਪੀ ਕੇ ਕਿਸੇ ਦੀ ਡੈਥ ਹੋਈ ਹੈ, ਉਹ ਸਰਕਾਰ ਰਿਸਪੌਂਸਿਬਲ ਨਹੀਂ ਹੈ, ਫਿਰ ਹੋਰ ਕੌਣ ਰਿਸਪੌਂਸਿਬਲ ਹੈ? ਇਹ ਤਾਂ ਉਸ ਤੋਂ ਵੀ ਵੱਡੀ ਰਿਸਪੌਂਸਿਬਿਲਟੀ ਬਣਦੀ ਹੈ ਸਰਕਾਰ ਦੀ। ਨਜਾਇਜ਼ ਸ਼ਰਾਬ ਤੁਹਾਡੇ ਸੂਬੇ ਦੇ ਵਿੱਚ ਵਗ ਰਹੀ ਹੈ, ਨਸ਼ਾ ਤੁਹਾਡੇ ਸੂਬੇ ਦੇ ਵਿੱਚ ਵਗ ਰਿਹਾ ਹੈ। ਜੇ ਨਜਾਇਜ਼ ਸ਼ਰਾਬ ਪੀ ਕੇ ਲੋਕ ਤੁਸੀਂ ਕਹਿੰਦੇ ਹੋ ਮਰ ਗਏ ਤੇ ਉਹ ਸਰਕਾਰ ਦੀ ਰਿਸਪੌਂਸਿਬਿਲਿਟੀ ਨਹੀਂ ਹੈ, ਕੱਲ੍ਹ ਨੂੰ ਤੁਸੀਂ ਕਹੋਗੇ ਜਿਹੜੇ ਨਸ਼ੇ ਲੈ ਕੇ ਮਰ ਰਹੇ ਉਹ ਵੀ ਸਰਕਾਰ ਦੀ ਰਿਸਪੌਂਸਿਬਿਲਟੀ ਨਹੀਂ ਹੈ। ਹੋਮ ਡਿਪਾਰਟਮੈਂਟ ਕਾਹਦੇ ਵਾਸਤੇ ਹੈ? ਪੁਲਿਸ ਕਾਹਦੇ ਵਾਸਤੇ ਹੈ? ਹੋਮ ਮਿਨਿਸਟਰੀ ਕਾਹਦੇ ਵਾਸਤੇ ਹੈ? ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ। ਨਜਾਇਜ਼ ਹਥਿਆਰ, ਡਰੱਗਸ, ਨਜਾਇਜ਼ ਸ਼ਰਾਬ, ਇਹ ਡਾਇਰੈਕਟਲੀ ਹੋਮ ਮਿਨਿਸਟਰ ਦੀ ਰਿਸਪੌਂਸਿਬਿਲਟੀ ਬਣਦੀ ਹੈ ਤੇ ਤੁਸੀਂ ਇਸ ਰਿਸਪੌਂਸਿਬਿਲਿਟੀ ਤੋਂ ਕਿਵੇਂ ਭੱਜ ਸਕਦੇ ਹੋ? ਤੁਸੀਂ ਮੁਨਕਰ ਨਹੀਂ ਹੋ ਸਕਦੇ ਇਹਨਾਂ ਗੱਲਾਂ ਤੋਂ। ਜਦੋਂ ਇਹਦੀ responsibility lies at the doors of the chief minister, who is also the home minister of the state, excise minister, senior ministers ਜਿਹੜੇ ਉਸ ਜ਼ਿਲ੍ਹੇ ਦੇ ਹੈ, ਤੇ ਫਿਰ ਪੰਜਾਬ ਪੁਲਿਸ ਤੋਂ ਤੁਸੀਂ ਕਿਸ ਤਰ੍ਹਾਂ ਦੀ ਇੰਪਾਰਸ਼ੀਅਲ ਪ੍ਰੋਬ ਦੀ ਐਕਸਪੈਕਟੇਸ਼ਨ ਕਰ ਸਕਦੇ ਹੋ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਜ਼ਹਿਰੀਲੀ ਸ਼ਰਾਬ ਦੇ ਮਾਮਲੇ ਦੇ ਵਿੱਚ ਨਿਤ ਦਿਨੇ ਕੋਈ ਨਾ ਕੋਈ ਖੁਲਾਸੇ ਹੁੰਦੇ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bunty Romana ਵੱਲੋਂ ਹੁਣ ਆਮ ਆਦਮੀ ਪਾਰਟੀ ਦੇ ਮੰਤਰੀ ਅਮਨ ਅਰੋੜਾ ਨੂੰ ਘੇਰਿਆ ਗਿਆ। ਉਹਨਾਂ ਕਿਹਾ ਕਿ ਅਰੋੜਾ ਸਾਹਿਬ, ਜੇ ਤੁਹਾਡੀ ਜ਼ਿੰਮੇਵਾਰੀ ਨਹੀਂ ਹੈ ਤਾਂ ਹੋਰ ਕਿਸ ਦੀ ਜ਼ਿੰਮੇਵਾਰੀ ਹੈ?
ਇਸ ਤੋਂ ਵੀ ਵੱਡੀ ਦੁੱਖ ਦੀ ਗੱਲ, ਜਿਵੇਂ ਮੈਂ ਜ਼ਿਕਰ ਕੀਤਾ, ਸੁਨਾਮ ਹਲਕੇ ਦਾ ਮੰਤਰੀ ਅਮਨ ਅਰੋੜਾ ਕੱਲ੍ਹ ਆਪਦੇ ਹਲਕੇ ਦੇ ਵਿੱਚ ਲੋਕਾਂ ਨੂੰ ਮਿਲਣ ਗਿਆ ਜਿਨ੍ਹਾਂ ਦੇ ਪਰਿਵਾਰਾਂ ਦੀ ਡੈਥ ਹੋਈ ਹੈ, ਤੇ ਇੰਨੀ ਮੈਂ ਕਹੂੰਗਾ ਇਨਹਿਊਮਨ ਗੱਲ ਕੀਤੀ ਉੱਥੇ। ਇਨਸਾਨੀਅਤ ਦੀ ਮਿਆਰ ਇੰਨਾ ਗਿਰ ਗਿਆ। ਮੈਂ ਪੜ੍ਹ ਕੇ ਦੱਸਦਾ ਅਮਨ ਅਰੋੜੇ ਨੇ ਉਹਨਾਂ ਲੋਕਾਂ ਨੂੰ ਕੀ ਗੱਲ ਕਹੀ। Punjab Cabinet Minister Aman Arora, who is Aam Aadmi Party M L A from Sunam, said that the state government was not responsible for the Sangrur tragedy that had claimed twenty lives in the past four days, as the victims had not bought uh, the liquor from a government vend but from a smuggler. The illicit liquor consumed by the victims was not from any distillery, therefore the state government does not come into the picture. ਸ਼ਰਮ ਆਉਣੀ ਚਾਹੀਦੀ ਹੈ ਇਸ ਮੰਤਰੀ ਨੂੰ ਤੇ ਇਸ ਸਰਕਾਰ ਨੂੰ ਤੇ ਇਸ ਪਾਰਟੀ ਨੂੰ। ਤੁਸੀਂ ਕਹਿੰਦੇ ਹੋ ਜੇ ਸਰਕਾਰੀ ਠੇਕੇ ਤੋਂ ਸ਼ਰਾਬ ਨਹੀਂ ਲਿੱਤੀ ਤੇ ਨਜਾਇਜ਼ ਸ਼ਰਾਬ ਪੀ ਕੇ ਕਿਸੇ ਦੀ ਡੈਥ ਹੋਈ ਹੈ, ਉਹ ਸਰਕਾਰ ਰਿਸਪੌਂਸਿਬਲ ਨਹੀਂ ਹੈ, ਫਿਰ ਹੋਰ ਕੌਣ ਰਿਸਪੌਂਸਿਬਲ ਹੈ?
ਇਹ ਤਾਂ ਉਸ ਤੋਂ ਵੀ ਵੱਡੀ ਰਿਸਪੌਂਸਿਬਿਲਟੀ ਬਣਦੀ ਹੈ ਸਰਕਾਰ ਦੀ। ਨਜਾਇਜ਼ ਸ਼ਰਾਬ ਤੁਹਾਡੇ ਸੂਬੇ ਦੇ ਵਿੱਚ ਵਗ ਰਹੀ ਹੈ, ਨਸ਼ਾ ਤੁਹਾਡੇ ਸੂਬੇ ਦੇ ਵਿੱਚ ਵਗ ਰਿਹਾ ਹੈ। ਜੇ ਨਜਾਇਜ਼ ਸ਼ਰਾਬ ਪੀ ਕੇ ਲੋਕ ਤੁਸੀਂ ਕਹਿੰਦੇ ਹੋ ਮਰ ਗਏ, ਤੇ ਉਹ ਸਰਕਾਰ ਦੀ ਰਿਸਪੌਂਸਿਬਿਲਿਟੀ ਨਹੀਂ ਹੈ। ਕੱਲ੍ਹ ਨੂੰ ਤੁਸੀਂ ਕਹੋਗੇ ਜਿਹੜੇ ਨਸ਼ੇ ਲੈ ਕੇ ਮਰ ਰਹੇ ਉਹ ਵੀ ਸਰਕਾਰ ਦੀ ਰਿਸਪੌਂਸਿਬਿਲਟੀ ਨਹੀਂ ਹੈ, ਨਸ਼ਾ ਰੋਕਣਾ ਸਰਕਾਰ ਦੀ ਰਿਸਪੌਂਸਿਬਿਲਟੀ ਨਹੀਂ ਹੈ। ਕੋਈ ਨਜਾਇਜ਼ ਹਥਿਆਰਾਂ ਨਾਲ ਕੱਲ੍ਹ ਨੂੰ ਕੋਈ ਕ੍ਰਾਈਮ ਹੁੰਦਾ ਹੈ, ਕੀ ਉਹ ਵੀ ਸਰਕਾਰ ਦੀ ਰਿਸਪੌਂਸਿਬਿਲਟੀ ਨਹੀਂ ਹੈ? ਹੋਮ ਡਿਪਾਰਟਮੈਂਟ ਕਾਹਦੇ ਵਾਸਤੇ ਹੈ, ਪੁਲਿਸ ਕਾਹਦੇ ਵਾਸਤੇ ਹੈ, ਹੋਮ ਮਿਨਿਸਟਰੀ ਕਾਹਦੇ ਵਾਸਤੇ ਹੈ? ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ। ਨਜਾਇਜ਼ ਹਥਿਆਰ, ਡਰੱਗਸ, ਨਜਾਇਜ਼ ਸ਼ਰਾਬ, ਇਹ ਡਾਇਰੈਕਟਲੀ ਹੋਮ ਮਿਨਿਸਟਰ ਦੀ ਰਿਸਪੌਂਸਿਬਿਲਟੀ ਬਣਦੀ ਹੈ ਤੇ ਤੁਸੀਂ ਇਸ ਰਿਸਪੌਂਸਿਬਿਲਿਟੀ ਤੋਂ ਕਿਵੇਂ ਭੱਜ ਸਕਦੇ ਹੋ? ਤੁਸੀਂ ਮੁਨਕਰ ਨਹੀਂ ਹੋ ਸਕਦੇ ਇਹਨਾਂ ਗੱਲਾਂ ਤੋਂ।
ਜਿਵੇਂ ਤੁਸੀਂ ਸੁਣਿਆ Bunty Romana ਵੱਲੋਂ ਕੀ ਸਵਾਲ ਖੜੇ ਕੀਤੇ ਗਏ ਨੇ, ਹੁਣ ਵੇਖਣਾ ਹੋਵੇਗਾ ਅਮਨ ਅਰੋੜਾ ਮੰਤਰੀ ਵੱਲੋਂ ਆਪਣਾ ਕੀ ਸਪਸ਼ਟੀਕਰਨ ਸਾਹਮਣੇ ਰੱਖਿਆ ਜਾਂਦਾ ਜਾਂ ਉਹਨਾਂ ਦਾ ਕੀ ਜਵਾਬ ਦਿੱਤਾ ਜਾਂਦਾ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।